ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਬਾਈ ਆਪਣੇ YOUNG FARMER channel ਦੇ ਲਾਈਵ ਦੇ ਵਿੱਚ। ਤੇ ਅੱਜ ਆਪਾਂ ਆਏ ਆ, ਦੇਖ ਲਓ ਪਿੱਛੇ ਮੇਰੇ ਗੋਭੀ ਵਾਲੇ ਖੇਤ ਦੇ ਵਿੱਚ। ਇਹ ਖੇਤ ਹੈਗਾ ਆਪਣੇ ਕੋਠੇ ਕੋਰ ਸਿੰਘ ਵਾਲੇ ਦੇ ਵੈਦ ਜਸਪ੍ਰੀਤ ਸਿੰਘ ਜੀ, ਤੇ ਇਹਨਾਂ ਦਾ ਜਿਹੜਾ ਗੋਭੀ ਵਾਲਾ ਖੇਤ ਆ। ਬਾਈ ਦੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਸਾਰੇ ਜਾਣਦੇ ਹੋ। ਤੇ ਹੁਣ ਕਹਿੰਦੇ ਹੁੰਦੇ ਆ ਜਿਵੇਂ ਗੋਭੀ ਦਾ ਵਿਆਹ ਕਰ ਰਹੇ ਹਨਾ ਜੀ।
ਹਾਂਜੀ।
ਆਹ ਦੇਖ ਲਓ ਬਈ, ਆ ਰਹਿ ਗਈ ਬਸ ਤਿੰਨ ਚਾਰ ਕੁਆਂਟਲ ਹੋਊਗੀ।
ਹਾਂ ਹਾਂ, ਗੇੜਾ ਰਹਿ ਗਿਆ ਬਸ।
ਇੱਕ ਗੇੜਾ ਰਹਿ ਗਿਆ ਤੇ ਬਾਕੀ ਬਾਈ ਨੇ ਗੋਭੀ ਦਿੱਤੀ ਸਾਰੀ ਵੇਚ। ਤੇ ਐਤਕੀ ਰੇਟ ਵਾਲੇ ਨਜ਼ਾਰੇ ਆ ਗਏ, ਕਹਿੰਦਾ ਖੁਸ਼ ਹੀ ਹੋਇਆ ਫਿਰਦਾ ਹਨਾ। ਆਜੋ ਗੱਲਬਾਤ ਕਰਾਉਣੇ ਆ। ਅੱਜ ਬਾਈ ਦੇ ਆਇਆ ਦੋਸਤ ਦੇ ਖੇਤ ਇੱਕ ਦਾ ਵੇਖਣ ਵੀ ਇਹ ਵੀਡੀਓ ਵੜ ਕੇ ਬਹੁਤ ਪਾਉਂਦਾ ਸੀ ਵੀ ਹੈਗਾ ਕੁਛ ਕਿ ਨਹੀਂ। ਤੇ ਨਾਲੇ ਗੋਭੀ ਲੈ ਕੇ ਜਾਣਗੇ। ਗੱਡੀ ਕਿਹੜੀ ਲੈ ਆ ਬਾਈ?
ਗੱਡੀ ਨੋਵਾ ਬਾਈ।
ਨੋਵਾ ਗੱਡੀ ਦੀ ਭਰ ਭਰ ਕੇ ਲਿਆਣਗੇ,
ਨੋਵਾ ਗੱਡੀ ਤੇ ਆਏ ਆ, ਭਰ ਕੇ ਲਿਜਾਣਗੇ। ਤੇ ਸ਼ਰਤ ਆ ਇਹਨਾਂ ਨੂੰ ਇੱਕ, ਇਹ ਬਠਿੰਡੇ ਵਿੱਚ ਦੀ ਲੰਘਣਗੇ ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਵੀ ਉੱਥੇ ਰੇਟ ਅੱਸੀ ਰੁਪਏ ਦਾ, ਕਿਤੇ ਜਾਂਦੇ ਕੰਡੇ ਤੋਂ ਬਿਨਾਂ ਹੀ ਵੇਚ ਦਿਓ ਸੌ ਦੇ ਤਿੰਨ ਫੁੱਲ ਤੁਸੀਂ।
ਹੂੰ,
ਤੇ ਸ਼ਰਤ ਆ ਇਹਨਾਂ ਨੂੰ।
ਠੀਕ ਹੈ ਜੀ। ਤੇ ਬਾਈ ਅੱਜ ਦਾ ਲੈ ਕੇ ਗਏ, ਕੀ ਰੇਟ ਲੱਗਿਆ ਫੁੱਲ ਗੋਭੀ?
ਅੱਜ ਆਪਣਾ ਬਾਈ ਜੀ ਮੰਨ ਕੇ ਚਲੋ ਕੁਛ ਚਾਲੀ ਲੱਗੀ ਆ, ਕੁਛ ਪੰਤਾਲੀ ਲੱਗੀ।
ਅੱਛਾ ਜੀ, ਫੇਰ ਤਾਂ ਪੌਂ ਬਾਰਾਂ ਹੀ ਐ ਐਤਕੀ ਤਾਂ।
ਹਾਂ, ਪੌ ਬਾਰਾਂ ਬਾਈ ਜੀ, ਅੱਜ ਰੇਟ ਚੰਗਾ ਰਿਹਾ। ਉਹ ਮੈਨੂੰ ਇਹ ਸੀਗਾ, ਮੈਂ ਕਿਹਾ ਬੁੱਧਵਾਰ ਨੂੰ ਥੋੜਾ
ਕਿੰਨਾ ਵਜਨ ਹੋ ਗਿਆ ਬਈ ਹਜੇ ਤੱਕ ਜਿਹੜਾ ਹੁਣ ਤੱਕ ਵੇਚ ਚੁੱਕੇ ਹੋ?
ਇਹਦੇ ਵਿੱਚੋਂ ਬਾਈ ਜੀ ਮੰਨ ਕੇ ਚਲੋ ਵੀ ਅੱਜ ਵਾਲਾ ਪਾ ਲਓ ਜਾਂ ਮੰਨ ਕੇ ਚਲੋ ਪੰਤਾਲੀ ਕੁਇੰਟਲ ਵਜਨ ਆਪਾਂ ਕੱਢ ਲਿਆ ਪੰਜਾਹ।
ਉਹਦੇ ਵੀਡੀਓ 'ਚ ਆਪਾਂ ਕਿੰਨਾ ਕਿਹਾ ਸੀ ਅੰਦਾਜ਼ਾ?
ਉਹਦੇ ਕਿਹਾ ਸੀ ਆਪਾਂ ਤੀਹ ਤੋਂ ਪੈਂਤੀ।
ਅੱਛਾ, ਸੱਤਰ ਨਹੀਂ ਕਿਹਾ ਸੀ?
ਹਾਂ, ਅੱਛਾ, ਉਹ ਉਹ ਟੋਟਲ ਐਵਰੇਜ ਮੰਨ ਕੇ ਚਲੋ ਸੱਤਰ ਦੀ ਆ ਜਾਂਦੀ ਆਪਣਾ, ਫਿਰ ਪਹਿਲੀ ਵਾਰ ਦਾ ਜਿਵੇਂ ਸੀਗਾ ਕੰਮ।
ਹਾਂ, ਵੀ ਹਜੇ ਤਿੰਨ ਚਾਰ ਕੁਆਂਟਲ ਤਾਂ ਪਈ ਆ, ਪੰਜਾਹ ਕੁਆਂਟਲ ਤਾਂ ਜਾਊ।
ਹਾਂ, ਮੰਨ ਕੇ ਚਲੋ ਪੰਜਾਹ ਕੁਇੰਟਲ ਤੇ ਜਾ ਵੜੂਗਾ ਜੀ।
ਤੇ ਕਿੰਨੇ ਦੀ ਹੋ ਗਈ ਰੇਟ ਦੇ ਹਿਸਾਬ ਨਾਲ, ਹਿਸਾਬ ਲਾਇਆ ਉਹ ਮਾੜਾ ਮੋਟਾ?
ਰੇਟ ਦੇ ਹਿਸਾਬ ਨਾਲ ਬਾਈ ਜੀ, ਜਿਵੇਂ ਪੇਂਡੂ ਭਾਸ਼ਾ ਚ ਆਪਾਂ ਕਹਿੰਦੇ ਵੀ ਸਵਾ ਲੱਖ ਦੀ ਜਾਂ ਇੱਕ ਤੀਹ ਦੀ ਕਹਿ ਦਈਏ ਵੀ ਇੱਕ ਲੱਖ ਪੈਂਤੀ ਚਾਲੀ ਹਜ਼ਾਰ ਦੀ ਹੋ ਜੂਗੀ।
ਅੱਛਾ, ਲੱਖ ਰੁਪਏ ਬਾਜੂ,
ਹਾਂ, ਲੱਖ ਬਾਜੂ, ਨੱਬੇ ਬਾਜੂ। ਇਹ ਤੇ ਆਪਣਾ ਸੈਂਤੀ, ਸੱਤ ਕਨਾਲਾਂ ਥਾਂ ਸੈਂਤੀ ਹਜ਼ਾਰ ਰੁਪਇਆ ਖਰਚਾ ਹੈ।
ਬਸ ਫਿਰ ਲੱਖ ਰੁਪਏ ਬਚ ਗਿਆ ਹੈ।
ਹਾਂ, ਲੱਖ ਰੁਪਇਆ ਬਾਜੂਗਾ ਬਾਈ ਜੀ।
ਤੇ ਬਾਈ ਨੂੰ ਵਧਾਈਆਂ ਦਿਓ ਬਾਈ, ਨਾਲੇ ਇਹਦੇ ਘਰਾਂ ਵਾਲੀ ਕੋਲੇ ਹੋਇਆ ਮੁੰਡਾ, ਬਾਪੂ ਬਣ ਗਿਆ ਮੁੰਡੇ ਦਾ ਹੈ।
ਹਾਂਜੀ, ਮਹਾਰਾਜ ਸਭ ਨੂੰ ਵਧਾਵੇ ਜੀ।
ਵਧਾਈਆਂ ਬਾਈ ਬਹੁਤ ਬਹੁਤ। ਤੇ ਹੁਣ ਫਿਰ ਮੁੰਡਿਆਂ ਨੂੰ ਗੋਭੀ ਵੱਢ ਕੇ ਦੇਈ ਜਾਂਦਾ ਹੈ।
ਹਾਂ, ਗੋਭੀ ਦੇ ਰਹੇ ਦੋਸਤ ਆਏ ਆਪਣੇ।
ਚੱਲ ਆਹ ਦੇਖ ਲਓ ਬਾਈ, ਜਿਵੇਂ ਕਹਿੰਦੇ ਹੁੰਦੇ ਜਦੋਂ ਰੇਟ ਹੋ ਉਦੋਂ ਫੁੱਲ ਜਾਮਨੀ ਵੀ ਨਹੀਂ ਹੁੰਦੇ, ਜਦੋਂ ਤੋੜੀ ਨਾ ਜਾਵੇ ਨਾ ਹੋਵੇ ਉਦੋਂ ਭੈਣ ਨੇ ਜਾਮਨੀ ਹੋਈ ਜਾਂਦੀ ਹੈ ਇਹ ਹਨਾ।
ਹਾਂ, ਸਹੀ ਗੱਲ ਆ, ਸਹੀ ਗੱਲ।
ਐਤਕੀ ਸੜੇ ਜਿਹੇ ਫੁੱਲ ਵੀ ਚਿੱਟੇ ਜਿਹੇ ਪਏ ਆ ਵੇਖੋ।
ਹਾਂ, ਚਿੱਟੇ ਚਿੱਟੇ ਫੁੱਲ ਪਏ ਆ ਬਾਈ।
ਇਹ ਬਾਈ ਦੋ ਵਰਾਇਟੀਆਂ ਸੀ ਆਪਣੀਆਂ ਹਨਾ, ਕਿੰਨੇ ਵਧੀਆ ਰਹੀਆਂ।
ਇਹ ਦੋ ਵੈਰਾਈਟੀ। ਹਾਂ, ਜਿਹੜਾ ਉਹ ਖੇਤ ਖਾਲੀ ਪਹਿਲਾਂ ਕਰਿਆ ਆਪਾਂ, ਉਹ ਡਾਕਟਰ ਦੀ ਕੱਤ ਕੀ ਵੈਰਾਈਟੀ ਸੀ।
ਹੂੰ
ਇਹ ਬਾਈ ਰਾਜੇਂਦਰ ਵਾਲਿਆਂ ਦੀ ਮਣੀ ਫਾਰਮ ਦੀ ਸਤੱਤਰ ਵਾਲਿਆਂ ਦੀ ਆਉਂਦੀ ਬੋਦੀ ਵਾਲੇ, ਹਾਂ ਕੁਲਦੀਪ ਤੋਂ।
ਇਹ ਬਾਈ ਲਿਆਏ ਸੀ ਆਪਾਂ ਬੋਦੀ ਵਾਲੇ ਕੁਲਦੀਪ ਤੋਂ।
ਬਹੁਤ ਵਧੀਆ ਰਿਜ਼ਲਟ ਆਇਆ ਇਸ ਨਰਸਰੀ ਦਾ ਵੀ, ਆਪਾਂ ਪੰਜ ਹਜ਼ਾਰ ਬੂਟਾ ਪਾਇਆ ਸੀਗਾ, ਬਹੁਤ ਵਧੀਆ ਰਿਜ਼ਲਟ ਆਇਆ,
ਤੇ ਹੂੰ ਵੀ ਵੈਰਾਈਟੀ ਨੂੰ ਕੋਈ ਕੰਪਲੀਟ ਨਹੀਂ ਆਈ।
ਕੋਈ ਕੰਪਲੇਂਟ ਨਹੀਂ ਆਈ ਬਈ, ਬਹੁਤ ਵਧੀਆ ਬੀਜ।
ਠੀਕ ਹੈ ਜੀ। ਲਓ ਬਾਈ, ਹੁਣ ਮਿੱਤਰਾਂ ਨਾਲ ਵੀ ਬਾਈ ਦੇ ਨਾਲ ਗੱਲਬਾਤ ਕਰਾਉਣੇ ਆ। ਧੰਨਵਾਦ ਬਾਈ ਬੋਰਡ। ਕੀ ਹਾਲ ਚਾਲ ਆ ਬਾਈ, ਠੀਕ ਠਾਕ ਹੋ? ਬਹੁਤ ਸੋਹਣਾ ਮਾਹੌਲ ਆ ਬਾਈ ਖੇਤਾਂ ਦਾ ਇੱਧਰ ਹਨਾ, ਟਿੱਬਾ ਕਰਕੇ ਨਾ ਆਸੇ ਪਾਸੇ ਐ ਵਧੀਆ ਮਾਹੌਲ ਆ, ਡੇਰਾ ਇੱਧਰ। ਬਾਈ ਹੋਰਾਂ ਨਾਲ ਵੀ ਗੱਲਬਾਤ ਕਰਾਉਣੇ ਆ, ਖੇਤ ਆਏ ਆ। ਪਿੰਡਾਂ ਵਾਲਿਆਂ ਵੇਖ ਲੋ, ਕਿਸੇ ਸਮੇਂ ਹੁੰਦਾ ਸੀ ਬਾਥੂ ਹੁੰਦਾ ਸੀ ਆਮ ਹੀ, ਤੇ ਹੁਣ ਬਾਥੂ ਵੀ ਨਹੀਂ ਮਿਲਦਾ ਛੇਤੀ ਕਿਤੇ ਹਨਾ ਪ੍ਰੇਮ। ਬਾਥੂ ਵੀ ਬਹੁਤ ਤਗੜੀ ਚੀਜ਼ ਬਣਿਆ ਪਿਆ ਬਈ ਸਾਗ ਵਾਸਤੇ ਲਿਆਉਣਾ ਨਾ। ਕਈ ਤਾਂ ਵਿਚਾਰੇ ਬਿਨਾਂ ਬਾਥੂ ਤੋਂ ਹੀ ਸਾਗ ਬਣਾ ਲੈਂਦੇ ਆ। ਆਹ ਦੇਖੋ ਬਾਈ ਹੋਰੀ ਬਾਥੂ ਤੋੜੀ ਜਾਂਦੇ ਆ। ਲਓ ਵੀ ਗੱਲਬਾਤ ਕਰਾਉਣੇ ਆ। ਕੀ ਹਾਲ ਆ ਬਾਈ, ਠੀਕ ਹੋ?
ਠੀਕ ਆ ਬਾਈ ਜੀ, ਕੀ ਹਾਲ ਨੇ?
ਤੋੜੀ ਜਾਂਦੇ ਬਾਥੂ?
ਹੂੰ
ਲਓ ਜੀ, ਟਿੱਬਿਆਂ 'ਚੋਂ ਬਾਥੂ ਤੋੜੀ ਜਾਂਦੇ ਆ ਟਮਾਟਰ 'ਚ। ਇਹ ਬਾਈ ਪ੍ਰੇਮ ਦੀ ਨਲਾਇਕੀ ਕਹੀਏ ਕਿ ਕੀ ਕਹੀਏ, ਬਾਥੂ ਹੋ ਗਿਆ।
ਬੀਜਿਆ ਹੋਇਆ ਨੇ ਬਾਈ।
ਇਹ ਇਹਨੇ ਬੀਜਿਆ ਸਪੈਸ਼ਲ ਬਾਈ ਬਾਥੂ। ਅਸੀਂ ਤਾਂ ਨੱਬੇ ਕਿਲੋਮੀਟਰ ਤੋਂ ਦੂਰ ਆਏ, ਮੰਨ ਕੇ ਚੱਲੋ ਬਾਥੂ ਲੈਣ ਆਏ ਆ।
ਅੱਛਾ ਠੀਕ ਹੈ ਜੀ।
ਹਾਂ,
ਸਾਗ 'ਚ ਪਾਵਾਂਗੇ ਮੈਂ ਕਿਹਾ ਵੀ ਸਾਗ।
ਬਾਈ ਆਪਣਾ ਨਾਂ ਤੇ ਪਿੰਡ ਦੱਸੋ ਕਿਹੜਾ ਜੀ?
ਮੇਰਾ ਪਿੰਡ ਰਾਜਗੜ੍ਹ ਕੁੱਬੇ ਆ, ਮੌੜ ਮੰਡੀ।
ਠੀਕ ਹੈ ਬਾਈ, ਆਪਣਾ
ਮੇਰਾ ਪਿੰਡ ਯਾਤਰੀ ਆ ਬਾਈ, ਮੌੜ ਮੰਡੀ ਕੋਲੇ।
ਹੂੰ
ਯਾਤਰੀ ਤਲਵੰਡੀ ਸਾਬੋ ਦੇ ਮੋੜ ਮੰਡੀ ਨੇੜੇ ਹਨਾ।
ਤਾਂ ਹੀ ਇਹ ਯਾਤਰਾ ਵਾਲੀ
ਹਾਂ, ਤਲਵੰਡੀ ਸਾਬੋ ਮੌੜ ਮੰਡੀ ਕੋਲੇ।
ਉਹ ਬਾਈ ਵੀ ਆਪਣੇ ਬਹੁਤ ਰਾਜਗੜ੍ਹ ਕੁੱਬਿਆਂ ਤੋਂ ਹੀ ਆ।
ਕਰਦਾ ਮਤਲਬ।
ਹਾਂ।
ਹਾਂਜੀ ਹਾਂਜੀ, ਗੁਰਤੇਜ ਸਿੰਘ ਜੀ।
ਆਪਣਾ ਕੀ ਨਾਮ ਬਾਈ? ਗੁਰਤੇਜ ਸਿੰਘ। ਤੁਸੀਂ ਦੋਨੇ ਭਾਈ ਹੋ ਹਨਾ।
ਹਾਂਜੀ
ਹੂੰ
ਤੇ ਕਿਵੇਂ ਬਾਈ ਪ੍ਰੇਮ ਦਾ ਕੰਮ ਵੀਡੀਓ ਹੀ ਦੇਖਦੇ ਹੁੰਦੇ ਸੀ, ਅੱਜ ਆ ਕੇ ਖੇਤ?
ਪ੍ਰੇਮ ਬਹੁਤ ਵਧੀਆ ਮਿਹਨਤੀ ਮੁੰਡਾ ਤੇ ਮਤਲਬ ਨੌਜਵਾਨਾਂ ਨੂੰ ਇਹੀ ਅਸੀਂ ਅਹ ਕਹਾਂਗੇ ਕਿ ਨੌਜਵਾਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ। ਇੱਥੇ ਰਹਿ ਕੇ, ਪੰਜਾਬ 'ਚ ਰਹਿ ਕੇ ਬਹੁਤ ਆਪਣੇ ਕੋਲੇ ਰੁਜ਼ਗਾਰ ਹੈਗੇ ਨੇ, ਚਾਹੇ ਉਹ ਖੇਤੀਬਾੜੀ ਹੈ ਜਾਂ ਸਬਜ਼ੀ ਹੈ ਜਾਂ ਹੋਰ ਕਿੰਨੀਆਂ ਚੀਜ਼ਾਂ ਨੇ, ਹੋਰ ਬਹੁਤ ਕੁਝ ਕਰ ਸਕਦੇ ਨੇ।
ਹੂੰ ਬਹੁਤ ਕੰਮ ਹੋ ਜਾਂਦਾ।
ਜਦੋਂ ਬਾਹਰੋਂ ਆ ਕੇ ਮਤਲਬ ਜਿਹੜੇ ਹੋਰ ਸਟੇਟਾਂ ਵਾਲੇ ਕਹਿ ਲਓ ਮਤਲਬ ਹਨਾ, ਅਮ ਬਾਹਰਲੇ ਬੰਦੇ ਆ, ਉਹ ਇੱਥੇ ਆ ਕੇ ਕਾਮਯਾਬ ਹੋ ਸਕਦੇ ਆ ਤੇ ਆਪਣੇ ਬੰਦੇ ਕਿਉਂ ਨਹੀਂ ਕਾਮਯਾਬ ਹੋ ਸਕਦੇ?
ਹਾਂਜੀ। ਹੂੰ ਬਿਲਕੁਲ ਬਈ।
ਮਤਲਬ ਮੈਂ ਆਪਦੇ ਨੇੜੇ ਤੇੜੇ ਇਦਾਂ ਦੇ ਐਗਜ਼ਾਮਪਲਾਂ ਦੇਖੀਆਂ ਨੇ, ਜਿਹੜੇ ਬੰਦੇ ਬਾਹਰਲੇ ਸੂਬਿਆਂ ਤੋਂ ਇੱਥੇ ਆਏ ਨੇ, ਜਿਨ੍ਹਾਂ ਕੋਲੇ ਸਿਰਫ ਛੋਟੀ ਜਿਹੀ ਇੱਕ ਰੇਹੜੀ ਲੱਗੀ ਹੋਈ ਹੈ ਫਲਾਂ ਦੀ ਜਾਂ ਕੋਈ ਕਹਿ ਲਓ ਸਬਜ਼ੀ ਦੀ ਲੱਗੀ ਹੋਈ ਹੈ, ਉਹ ਵੀ ਐ ਮੰਨ ਕੇ ਚੱਲੋ ਵੀ ਚਾਲੀ ਚਾਲੀ ਦਿਹਾੜੀ ਤਾਂ ਛੱਡੋ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀਆਂ ਕੋਠੀਆਂ ਨੇ ਉਹਨਾਂ ਕੋਲ।
ਹੂੰ ਚੰਗੀ ਦਿਹਾੜੀ ਪਾਉਂਦੇ ਆ ਬਈ ਉਹ। ਹੂੰ ਆਪਾਂ ਨਾ ਦੇਖਿਆ ਹੀ ਬੋਲੀ ਤੇ ਜਾਂਦੇ ਹੁੰਦੇ ਆ ਬਈ, ਜਿਵੇਂ ਜਿਹੜੀ ਚੀਜ਼ ਦਾ ਰੇਟ ਘੱਟ ਜਾਂਦਾ ਬੋਲੀ ਤੇ, ਜਿਵੇਂ ਨਿੰਬੂ ਹੁੰਦਾ ਸਿਆਲ ਚ ਉਹਨੂੰ ਸਿਆਣਦਾ ਨਹੀਂ ਕੋਈ
ਹਾਂਜੀ, ਹਾਂ
ਹੂੰ
ਬੰਦੇ, ਕਈ ਇਹੋ ਜਿਹੇ ਹੁੰਦੇ ਉਹਨਾਂ ਨੇ ਐਂਡ ਤੇ ਜਿਵੇਂ ਜਦੋਂ ਦਿਨ ਪੂਰਾ ਚੜ੍ਹ ਜਾਂਦਾ, ਬੋਲੀ ਖਤਮ ਹੋ ਜਾਂਦੀ ਆ, ਨਿੰਬੂ ਦੀ ਇੱਕ ਬੋਰੀ ਲੈ ਕੇ ਰੇਹੜੀ ਤੇ ਖਿਲਾਰ ਲੈਂਦੇ ਆ
ਸਹੀ, ਹਾਂ
ਹੂੰ
ਤੇ ਵੀਹ ਰੁਪਏ ਨਿੰਬੂ ਲਿਆ, ਸੱਠ ਸੱਤਰ ਅੱਸੀ ਵੇਚਣਾ ਉਹਨਾਂ ਨੇ।
ਵੇਚ।
ਤੇ ਜਦੋਂ ਪੂਰੇ ਹੋ ਗਏ ਪੈਸੇ ਉਦੋਂ ਬਾਅਦ ਚਾਲੀ ਕਰ ਦਿੰਦੇ ਆ, ਤੇ ਨਿੰਬੂ ਦੀ ਇੱਕ ਬੋਰੀ 'ਚੋਂ ਚੰਗੀ ਦਿਹਾੜੀ ਬਣਾ ਲੈਂਦੇ ਆ, ਤੇ ਆਪਣੇ ਦਸ ਦਸ ਕਿੱਲਿਆਂ ਵਾਲੇ ਰੋਈ ਜਾਂਦੇ ਆ।
ਹੂੰ ਬਣਾਉਂਦੇ ਆ ਬਣਾਉਂਦੇ ਜੀ ਬਣਾਉਂਦੇ। ਮਤਲਬ ਗੱਲ ਆ ਥੋੜਾ ਜਿਹਾ ਵੀ ਹੰਬਲਾ ਤਾਂ ਮਾਰਨਾ ਪਊ ਨਾ, ਮਿਹਨਤ ਤਾਂ ਕਰਨੀ ਪਊ, ਸ਼ੁਰੂਆਤ ਕਰਨਗੇ।
ਹੂੰ।
ਹਾਲਾਂਕਿ ਮੈਂ ਬਹੁਤ ਵੀਡੀਓ ਦੇਖਦਾ ਇੱਦਾਂ ਦੀਆਂ, ਜਿਹੜੇ ਨੌਜਵਾਨਾਂ ਨੇ ਸ਼ੁਰੂਆਤ ਕੀਤੀ ਹੈ, ਉਹਨਾਂ ਨੇ ਬਹੁਤ ਵਧੀਆ ਮਤਲਬ ਕਹਿ ਲਓ ਵੀ ਇੱਕ ਤਰ੍ਹਾਂ ਦਾ ਰੋਲ ਮਾਡਲ ਬਣ ਰਹੇ ਨੇ।
ਹੂੰ।
ਉਹਨਾਂ ਨੇ ਚੰਗੀ ਇਨਕਮ ਆਪਦੀ ਜਿਹੜੀ ਕੀਤੀ ਹੈ, ਚਾਹੇ ਉਹ ਅਚਾਰ ਹੋਵੇ, ਚਾਹੇ ਸ਼ਹਿਦ ਹੋਵੇ, ਜਾਂ ਹੋਰ ਖੇਤੀਬਾੜੀ ਨਾਲ ਸੰਬੰਧਿਤ ਕਿੰਨੇ ਰੁਜ਼ਗਾਰ ਜਿਹੜੇ ਹੈਗੇ ਨੇ ਹਨਾ, ਉਹ ਉਹਨਾਂ ਨੇ ਸਥਾਪਿਤ ਕੀਤੇ ਨੇ।
ਬਿਲਕੁਲ। ਹੂੰ। ਜੀ ਬਾਈ।
ਤੇ ਨੌਜਵਾਨਾਂ ਨੂੰ ਇਹੀ ਕਹਿੰਦੇ ਆ ਵੀਰੇ ਮਿਹਨਤ ਕਰੋ ਯਾਰ, ਪੰਜਾਬ ਛੱਡ ਕੇ ਨਾ ਜਾਓ।
ਹੂੰ।
ਪੰਜਾਬ ਤਾਂ ਮਤਲਬ ਕਹਿ ਲਓ ਵੀ ਇੰਨੀ ਸੋਹਣੀ ਧਰਤੀ ਹੈ ਇੱਥੇ ਹਨਾ ਪੰਜਾਬ ਦੀ, ਇੱਥੇ ਤੁਸੀਂ ਕੁਛ ਵੀ ਬੀਜੋਗੇ ਨਾ ਮਿਹਨਤ ਨਾਲ, ਉਹਨੇ ਤੁਹਾਨੂੰ ਫਲ ਦੇਣਾ ਹੀ ਦੇਣਾ।
ਹਾਂਜੀ। ਹੂੰ। ਆਪਾਂ ਹੁਣ ਜਿਵੇਂ ਆਹ ਦਿਨਾਂ ਦੀ ਗੱਲ ਕਰੀਏ, ਸਾਗ ਤੁਸੀਂ ਤੋੜ ਤੋੜਨ ਆਏ ਹੋ, ਚਲੋ ਇਹਦਾ ਆਪਾਂ ਵੈਸੇ ਮਿੱਤਰ ਕੋਲੇ ਆਏ, ਸਾਗ ਤੋੜ ਕੇ ਲੈ ਗਏ।
ਹਾਂ ਹਾਂ
ਪਿੰਡਾਂ 'ਚ ਹੀ ਆਪਣੇ ਕਿੰਨਾ ਸਾਗ ਵਿਕਦਾ ਜਾਂਦਾ, ਸਾਗ ਖੇਤਾਂ 'ਚੋਂ ਹੀ ਆ ਹਨਾ, ਸ਼ਹਿਰਾਂ ਦੇ ਆਸ-ਪਾਸ ਖੇਤਾਂ 'ਚ ਲਾਈ ਬੈਠੇ ਲੋਕ, ਵੀਹ ਵੀਹ ਚਾਲੀ ਚਾਲੀ ਰੁਪਏ ਦੀ ਗੁੱਟੀ ਵਿਕੀ ਜਾਂਦੀ ਆ।
ਹਾਂ ਹਾਂ ਖੇਤਾਂ 'ਚ ਹੀ ਜਾਂਦਾ। ਹਾਂ ਹਾਂ ਬਹੁਤ ਕੁਛ ਕੁ ਕਿਸਾਨ ਹੈਗੇ ਨੇ ਜਿਹੜੇ ਖੁਦ ਆਪਣੇ ਖੇਤ ਦੇ ਵਿੱਚੋਂ ਸਾਗ ਜਾਂ ਸਬਜ਼ੀ ਜਿਹੜੀ ਲੈ ਕੇ ਉਹ ਨੇੜਲੀਆਂ ਮੰਡੀਆਂ 'ਚ ਉਹ ਵੇਚਦੇ ਨੇ।
ਹੂੰ। ਹਾਂ।
ਉਹ ਵਧੀਆ ਗੱਲ ਆ, ਸੰਗ ਨਹੀਂ ਸੰਗ ਨਹੀਂ ਸੰਗ ਨਹੀਂ ਕਰਨੀ ਚਾਹੀਦੀ, ਸੰਗ ਕਾਹਦੇ ਵਾਸਤੇ ਮੰਨਣੀ ਆ ਨਾ ਆਪਾਂ ਨੂੰ।
ਸੰਗ ਨਹੀਂ। ਹਾਂ। ਹੂੰ।
ਬਹੁਤ ਬੰਦੇ ਸੰਗ ਮੰਨਦੇ ਆ ਨਾ, ਮੰਨ ਕੇ ਚਲੋ ਵੀ ਆ ਸਾਨੂੰ ਕੌਣ ਕੀ ਕਹੂਗਾ, ਐਦਾਂ ਦੀ ਕੋਈ ਗੱਲ ਨਹੀਂ।
ਜੀ।
ਮਿਹਨਤ ਤਾਂ ਮਿਹਨਤ ਹੀ ਆ।
ਹੂੰ।
ਜਦੋਂ ਅਸੀਂ ਬਾਹਰਲੇ ਦੇਸ਼ਾਂ 'ਚ ਜਾਂਦੇ ਹਾਂ, ਕਿਸੇ ਵੀ ਦੇਸ਼ ਦੀ ਆਪਾਂ ਗੱਲ ਕਰ ਲਈਏ, ਉੱਥੇ ਜਾ ਕੇ ਅਸੀਂ ਰੈਸਟੋਰੈਂਟ ਦੇ ਵਿੱਚ ਵੇਟਰ ਦਾ ਕੰਮ ਵੀ ਕਰਦੇ ਹਾਂ, ਉੱਥੇ ਜਾ ਕੇ ਸਾਫ਼ ਸਫਾਈ ਵੀ ਕਰਦੇ ਹਾਂ, ਸਾਰੇ ਕੰਮ ਕਰਦੇ, ਉੱਥੇ ਤੱਕ ਵਾਸ਼ਰੂਮ ਵੀ ਸਾਫ਼ ਕਰਦੇ ਨੇ ਲੋਕ।
ਹੂੰ। ਸਾਰੇ ਕੰਮ ਕਰਦੇ ਆ ਬਈ, ਬਿਲਕੁਲ।
ਉੱਥੇ ਅਸੀਂ ਉੱਥੇ ਸਾਨੂੰ ਲੱਗਦਾ ਯਾਰ ਵੀ ਨਹੀਂ ਕੋਈ ਇਹ ਇਹ ਕੋਈ ਛੋਟਾ ਕੰਮ ਨਹੀਂ, ਉਹਨੂੰ ਅਸੀਂ ਵੱਡਾ ਕੰਮ ਕਹਿੰਦੇ ਹਾਂ। ਇੱਥੇ ਕੋਈ ਕੰਮ ਕਰਦਾ ਛੋਟਾ, ਉਹਨੂੰ ਛੋਟਾ ਕੰਮ ਗਿਣਦੇ ਆ।
ਹੂੰ।
ਇਹ ਸਾਡੇ ਥੋੜੇ ਸਮਾਜ ਦੀ ਵੀ ਥੋੜੀ ਜਿਹੀ ਇੱਕ ਦਿੱਕਤ ਹੈਗੀ ਹੈ।
ਜੀ। ਜਿਹੜੇ ਮੁੰਡੇ ਆਪਣੇ ਇੱਥੇ ਪਸ਼ੂਆਂ ਦੇ ਪਿੱਛੋਂ ਗੋਹਾ ਨਹੀਂ ਖਿੱਚਦੇ ਫੌੜੇ ਨਾਲ, ਤੇ ਕੁੜੀਆਂ ਗੋਹੇ ਦਾ ਬੱਠਲ ਨਹੀਂ ਚੱਕਦੀਆਂ, ਉੱਥੇ ਜਾ ਕੇ ਵਾਸ਼ਰੂਮ ਸਾਫ਼ ਕਰਦੇ।
ਉੱਥੇ ਜਾ ਕੇ ਕਰਦੇ ਆ, ਮੈਂ ਦੇਖਿਆ।
ਹਾਂ, ਤੇ ਇੱਥੇ ਜੇ ਤੁਸੀਂ ਆਹ ਹੁਣ ਬਾਈ ਨੇ ਗੋਭੀ ਲਾਈ ਸੀਗੀ, ਪ੍ਰੇਮ ਆਈ ਮੜਾ ਉਰੇ ਆ, ਬਾਈ ਨੇ ਆਹ ਗੋਭੀ ਦਾ ਹਜੇ ਸਟਾਰਟ ਕਰਨੀ ਆ, ਪਛੇਤੀ ਆ, ਤੇ ਇਧਰੋਂ ਸੱਤ ਕਨਾਲਾਂ ਇਹਨੇ ਮੰਨ ਲਓ ਤੁਸੀਂ ਵਿਹਲੀਆਂ ਹੀ ਕਰਤੀਆਂ, ਤਿੰਨ ਚਾਰ ਕੁਆਂਟਲ ਰਹਿ ਗਈ। ਤੇ ਕਿੰਨੀ ਕੁ ਮਿਹਨਤ ਹੋਈ ਆ, ਨਾਲੇ ਇਹਨੇ ਆਪਦਾ ਜ਼ਿੰਦਗੀ ਸਾਰੀ ਆਪਦੀ ਇੰਜੋਏ ਕੀਤੀ ਆ, ਮੇਲੇ ਮੂਲੇ ਤੀਆਂ ਦੇ ਮੇਲੇ ਵੀ ਲਾਏ ਆ ਹਨਾ ਸਾਰੇ।
ਹਾਂ, ਤੀਆਂ ਦੇ ਮੇਲੇ ਲਾਏ ਬਾਈ ਜੀ।
ਕਿੰਨੀ ਕੁ ਮਿਹਨਤ ਹੋਈ ਆ ਵੀ, ਕਿੰਨਾ ਕੁ ਤੇਰਾ ਜ਼ੋਰ ਲੱਗ ਗਿਆ, ਘਟ ਗਿਆ ਤੂੰ ਇਹਦੇ ਤੇ ਕੰਮ ਤੇ?
ਮਿਹਨਤ ਦੀ ਗੱਲ ਜੇ ਬਾਈ ਜੀ ਕਰੀਏ ਆਪਾਂ, ਜਿਵੇਂ ਕਾਫੀ ਟਾਈਮ ਤੋਂ ਜਿਹੜੇ ਕਈ ਭਰਾ ਗੋਭੀ ਲਾਉਂਦੇ ਆ, ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਵਿੱਚ ਕਈ ਬੰਦੇ ਕਹਿੰਦੇ ਸੀ ਜੀ ਇਹ ਤਾਂ ਬਾਹਲਾ ਔਖਾ ਕੰਮ ਆ, ਇਹਨੂੰ ਨਾ ਪੰਗਾ ਲਿਓ, ਐਂ ਹੋ ਜਾਂਦਾ, ਇਹ ਤਾਂ ਵਾਹੁਣੀ ਪੈ ਜਾਂਦੀ ਹੈ, ਸਾਰੀ ਨਿਸਰ ਜਾਂਦੀ ਹੈ। ਆਪਾਂ ਮੰਨ ਕੇ ਚੱਲੋ ਵੀ ਛੱਬੀ ਸਤਾਈ ਕਿੱਲੋ ਸੱਤ ਕਨਾਲਾਂ ਦੇ ਵਿੱਚੋਂ ਲਾਸਟ ਆ ਇਹ ਜਿਹੜਾ ਮੈਂ ਕਹਿ ਰਿਹਾ ਵੀ ਇੰਨੀ ਕੁ ਨਿਸਰੀ ਸੀ। ਤੇ ਮਿਹਨਤ ਆ ਜਿਹੜੀ, ਮਿਹਨਤ ਇਹਦੇ ਤੇ ਮੰਨ ਕੇ ਚੱਲੋ ਵੀ ਕਣਕ ਝੋਨੇ ਜਿੰਨੀ ਆ, ਜਿਹੜੀ ਦੋ ਵਾਰੀ ਆਪਾਂ ਇਹਨੂੰ ਮਿੱਟੀ ਲਾਉਣੀ ਆ, ਤੇਰਾਂ ਤੋਂ ਸਤਾਰਾਂ ਚ ਲਾਉਣੀ ਆ, ਅਠਾਈ ਤੋਂ ਬੱਤੀ ਦਿਨਾਂ ਚ ਲਾਉਣੀ ਆ, ਤੇ ਜਿਹੜਾ ਰੇਹ ਪਾਉਣੀ ਆ ਉਹ ਤਾਂ ਪੈਣੀ ਪੈਣੀ ਆ ਜਿਹੜੀ ਪਾਉਣੀ ਆਪਾਂ ਦੋ ਗੱਟੇ ਢਾਈ ਗੱਟੇ।
ਹੂੰ।
ਸੋ ਇਹਦੇ ਤੇ ਜ਼ਿਆਦਾ ਮਿਹਨਤ ਨਹੀਂ ਲੱਗੀ।
ਵੀ ਤਿੰਨ ਮਹੀਨੇ ਹੋ ਗਏ ਲਾਈ ਨੂੰ, ਤੇ ਤਿੰਨ ਮਹੀਨੇ ਲਾ ਵੀਹ ਦਿਨ ਕੰਮ ਲਗਾਤਾਰ ਕੀਤਾ ਨਹੀਂ ਹੋਣਾ,
ਹਾਂਜੀ, ਤਿੰਨ ਮਹੀਨਿਆਂ ਚ ਵਾਹਣ ਵਿਹਲਾ ਕਰਦੀ। ਹਾਂਜੀ ਹਾਂਜੀ, ਵੀਹ ਦਿਨਾਂ ਨਹੀਂ ਹੁੰਦਾ ਲਗਾਤਾਰ ਕੰਮ ਵੀ, ਬਹੁਤ ਹੀ ਸੌਖਾ ਕੰਮ ਆ ਬਾਈ।
ਨਹੀਂ ਹੁੰਦਾ ਨਾ। ਹੂੰ।
ਭਾਵੇਂ ਆਪਾਂ ਨੂੰ ਕਈ ਬੈਡ ਕਮੈਂਟ ਕਰਨ ਵੀਡੀਓ ਦੇਖ ਕੇ, ਕੰਮ ਬਹੁਤ ਹੀ ਵਧੀਆ ਤੇ ਜਮਾਂ ਸਿੱਧਾ ਜਿਹਾ ਕੰਮ ਆ, ਸਪਸ਼ਟ ਜਿਹਾ, ਠੀਕ ਹੈ।
ਹੂੰ।
ਤੇ ਕਈ ਵੀਡੀਓ ਦੇ ਵਿੱਚ ਐਂ ਕਹਿੰਦੇ ਬਾਈ ਤੈਨੂੰ ਸਿੱਧਾ ਪੈ ਗਿਆ ਕੰਮ ਜਾਂ ਕਿਵੇਂ, ਜਿੰਨੀ ਵੀ ਜਾਣਕਾਰੀ ਹੋਈ ਆਪਾਂ ਉਹ ਤੁਹਾਨੂੰ ਜ਼ਰੂਰ ਦੇਵਾਂਗੇ। ਜਿਹੜਾ ਆਪਣਾ ਸਾਲ ਦਾ ਇਸ ਦਾ ਤਜਰਬਾ ਹੋਇਆ ਉਹ ਜ਼ਰੂਰ ਦੱਸਾਂਗੇ, ਜਦੋਂ ਮਰਜ਼ੀ ਕਾਲ ਕਰਿਓ ਬਾਈ ਜੀ।
ਸਹੀ ਹੈ। ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ।
ਹਾਂ, ਵੱਡੀ ਛੋਟੀ, ਸਹੀ ਹੈ ਜੀ, ਸਹੀ ਗੱਲ ਹੈ ਬਾਈ।
ਸਹੀ ਹੈ ਨਾ? ਤੇ ਹੁਣ ਆਪਣੀ ਆਹ ਗੋਭੀ ਫਿਰ ਕਦੋਂ ਮੰਡੀਆਂ 'ਚ ਸ਼ੁਰੂ ਕਰ ਰਹੇ ਹੋ?
ਇਹ ਬਸ ਆਪਾਂ ਇਸ ਸ਼ਨੀਵਾਰ ਨੂੰ ਕਰਾਂਗੇ ਬਾਈ ਜੀ।
ਇਹਦਾ ਕੀ ਨਾਂ ਸੀ ਵੈਰਾਈਟੀ ਦਾ, ਮੈਂ ਭੁੱਲ ਗਿਆ।
ਇਹਦਾ ਨਾਮ ਬਾਈ ਜੀ ਇਹ ਟੌਕੀ ਦਾ ਸੀਡ ਹੈ, ਮਾਊਂਟੇਨ ਸਨੋ ਸਨੋਮੈਨ।
ਸਨੋਮੈਨ।
ਹਾਂ
ਇਹ ਬਈ ਜਾਪਾਨ ਦੀ ਕੰਪਨੀ ਹੈ ਟਾਕੀ ਸੀਡ, ਜਿਹਦਾ ਗੰਢਾ ਆਉਂਦਾ ਹਨਾ, ਅੱਧਾ ਅੱਧਾ ਕਿਲੋ ਦਾ ਗੰਢਾ ਹੋ ਜਾਂਦਾ ਹਾਈਬ੍ਰਿਡ, ਤੇ ਮਹਿੰਗਾ ਸੀਡ ਹੁੰਦਾ ਬਈ ਇਹ, ਚੁਤਾਲੀ ਹਜ਼ਾਰ ਨੂੰ ਕਿਲੋ ਸੀ ਸ਼ਾਇਦ।
ਹਾਂਜੀ
ਤੇ ਬਹੁਤ ਸੋਹਣਾ ਮੰਨ ਲਓ ਫੁੱਲ ਆ ਇਹਦਾ, ਮਿੱਠੀ ਬਹੁਤ ਆ ਦੂਜੀ ਨਾਲੋਂ, ਆਮ ਗੋਭੀ ਨਾਲੋਂ। ਆ ਲਓ ਬਾਈ ਹੋਰਾਂ ਨੂੰ ਟੇਸਟ ਕਰਾ ਰਿਹਾ, ਪਹਿਲਾ ਫੁੱਲ ਹੀ ਤੋੜਿਆ ਅੱਜ। ਲਓ ਜੀ, ਦੁੱਧ ਵਰਗੀ ਗੋਭੀ ਆ ਬਰੇ ਹਨਾ, ਝਾਕਿਆ ਨਹੀਂ ਜਾਂਦਾ।
ਹਾਂਜੀ, ਆਹ ਦੇਖੋ। ਹਾਂ, ਉੱਤੇ ਰਾ ਕਲਰ ਕਲਰ ਵੇਖੋ ਜੀ ਇਹਦਾ ਤੁਸੀਂ ਪਹਿਲਾਂ।
ਲਓ ਜੀ ਕਰੋ ਚੈੱਕ, ਝਾਕਿਆ ਨਹੀਂ ਜਾਂਦਾ ਬਈ, ਵਾਕਈ ਗੋਭੀ ਹੈਗੀ ਆ।
ਹੂੰ
ਇਹਦਾ ਰੇਟ ਮਿਲੂਗਾ, ਇਹਨੂੰ ਕਹਿੰਦਾ ਗੁੰਦਮਾ ਫੁੱਲ। ਆ ਦੇਖੋ ਥੱਲੇ ਤੱਕ ਉਵੇਂ ਗੋਲ ਆ ਚੀਜ਼ ਹਨਾ, ਤੇ ਇਹ ਫੁੱਲ ਹੋਊਗਾ ਤਿੰਨ ਸੌ ਗ੍ਰਾਮ ਦਾ।
ਹਾਂਜੀ ਹਾਂਜੀ ਹਾਂਜੀ, ਹੋਊਗਾ ਆਰਾਮ ਨਾਲ ਬਾਈ।
ਤੇ ਇਹ ਬਈ ਇਹ ਜਿਹੜੀ ਇੱਕ ਆਪਾਂ ਰਹੀ ਪਾਈ ਤੇਰਾ ਸ਼ਾਰਟ, ਉਹਦੇ ਤੇ ਬੜੇ ਲੋਕਾਂ ਨੇ ਕਮੈਂਟ ਕੀਤੇ ਵੀ ਨਾ ਡੰਡਲ ਹੀ ਦੇਈ ਜਾਂਦਾ ਨਾਲ।
ਹਾਂਜੀ, ਡੰਡਲ ਦਾ ਉਹ ਆਪਾਂ ਕੋਈ ਮਾਰਕੀਟ, ਹਾਂ ਮਾਰਕੀਟਿੰਗ ਦਾ ਨਹੀਂ ਕੋਈ ਹਿਸਾਬ, ਇਹ ਤਾਂ ਆਪਾਂ ਜ਼ਿਆਦਾ ਲਾਤਾ ਫੁੱਲ ਦਿਖਾਉਣ ਮਾਰੇ ਨੇ, ਇਹਦੇ ਬਰਾਬਰ ਮੰਨ ਕੇ ਚੱਲੋ ਇਦਾਂ ਲੈਂਦਾ ਜਿਹੜਾ ਇਹ ਇਹਦੀ ਇਸ ਵੈਰਾਈਟੀ ਦੀ ਇੱਕ ਖੂਬਸੂਰਤੀ ਹੋਰ ਵੀ ਹੈ ਵੀ ਆਹ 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 ਹੁਣ ਮੈਂ ਮੰਡੀ 'ਚ ਅੱਜ ਹੀ ਦੇਖਿਆ, ਇੱਕ ਦਿਨ ਅੱਗੇ ਦੇਖਿਆ, ਆਹ ਪੱਤਾ ਨਾਲ ਆਉਂਦਾ ਤੇ ਜਦੋਂ ਇਹ ਤੜਕੇ ਚਾਰ ਸਾਢੇ ਚਾਰ ਵਜੇ ਆਉਂਦਾ ਹੀ ਆ ਗੋਭੀ, ਆਹ ਪੱਤਾ ਇਹਦੇ ਨਾਲ ਲੱਗਦਾ, ਇਹਦੀ ਖੂਬਸੂਰਤੀ ਦੁੱਗਣੀ ਕਰ ਦਿੰਦਾ।
ਇਹ ਸਾਫ਼ ਕਿਵੇਂ ਕਰਦੇ ਹੁੰਦੇ ਤੁਸੀਂ ਇਹਨੂੰ? ਹਾਂਜੀ ਹਾਂਜੀ। ਹੂੰ ਬਈ ਤੁਹਾਡੇ ਦਾ ਪਤਾ ਨਹੀਂ ਮੈਨੂੰ, ਜਦੋਂ ਆਪਣੇ ਪਹਿਲਾਂ ਗੋਭੀ ਬਣਦੀ ਸੀ ਨਾ, ਤਰੀ ਵਾਲੀ ਬੁੜੀਆਂ ਬਣਾਉਂਦੀਆਂ ਸੀ,
ਹਾਂ ਆਹ ਬਹੁਤ ਵਧੀਆ।
ਹਾਂ, ਉਹ ਵਿੱਚ ਪਾਉਂਦੇ,
ਤੇ ਆਹ ਚੀਜ਼ਾਂ ਇਹ
ਹਾਂ,
ਅਸੀਂ ਵਿੱਚ ਪਾਉਂਦੇ, ਬਹੁਤ
ਗੋਭੀ ਨਾਲੋਂ ਵੀ ਸਵਾਦ ਲੱਗਦੀਆਂ ਸੀ
ਇਹ ਸਵਾਦ ਲੱਗਦੀ ਹੈਗੀ
ਸਵਾਦ ਲੱਗਦੀ ਸੀ। ਹਾਂ,
ਹਨਾ, ਤਰੀ ਵਾਲੀ ਗੋਭੀ 'ਚ।
ਸਬਜ਼ੀ ਵਾਲੀ ਗੋਭੀ 'ਚ।
ਵੈਸੇ ਵੀ ਪੌਸ਼ਟਿਕ ਹੈ, ਮੈਨੂੰ ਪਤਾ ਹੀ ਹੈ।
ਹਾਂ
ਹਾਂ, ਤੁਸੀਂ ਹੁਣ ਵੀ ਬਣਾ ਕੇ ਦੇਖ ਲਓ, ਜਿਹੜੀ ਆਹ ਚੀਜ਼ ਹੁੰਦੀ ਹੈ ਨਾ, ਇਹਦੇ ਡੰਡਲ ਕਹਿ ਦਿੰਦੇ ਆ, ਇਹਨੂੰ ਕੱਟ ਕੇ ਨਾ ਬਰੀਕ ਬਰੀਕ, ਤੇ ਤੁਸੀਂ ਇਹਦੀ ਕੱਲੀ ਦੀ ਸਬਜ਼ੀ ਬਣਾ ਲਓ ਤਰੀ ਵਾਲੀ, ਜਿਵੇਂ ਆਪਾਂ ਉਹ ਡੋਸੇ ਨਾਲ ਖਾਂਦੇ ਹੁੰਦੇ,
ਹਾਂ ਹਾਂਜੀ ਹਾਂਜੀ ਹਾਂ ਹਾਂ
ਹਾਂ,
ਸਾਂਬਰ ਕਹਿੰਦੇ ਹੁੰਦੇ,
ਸਾਂਬਰ ਖਾਂਦੇ ਆ,
ਸਾਂਬਰ ਸਾਂਬਰ।
ਉਹ ਚੀਜ਼ ਬਣੂਗੀ ਇਹ ਜਮਾਂ।
ਹਾਂ ਉਹੀ।
ਬਹੁਤ ਘੈਂਟ ਆ। ਤੇ
ਤੇ ਜਿਹੜੀ ਉਹ ਉਹਦੇ ਡੰਡਲ ਵਾਲੀ ਸੀ ਨਾ ਬਾਈ, ਉਹ ਸਟੋਰੀ ਇਹ ਸੀਗੀ ਵੀ ਉਹ ਫੁੱਲ ਫੜਨਾ ਸੀ ਐ ਥੱਲੋਂ ਟਕਾ ਕੇ, ਉਹ ਦਿਖਾਉਣਾ ਸੀ, ਉਹ ਕਾਹਲੀ ਚ ਵੱਢਿਆ ਸੀ ਫੁੱਲ, ਹੋਰ ਕੋਈ ਗੱਲ ਨਹੀਂ, ਉਹ ਆਪਣਾ ਮਾਰਕੀਟਿੰਗ ਪਰਪਸ ਦਾ ਨਹੀਂ।
ਕਾਹਲੀ 'ਚ ਵੱਢਿਆ ਸੀ ਉਹ। ਠੀਕ ਹੈ ਜੀ। ਸੋਸ਼ਲ ਮੀਡੀਆ ਵਾਲਾ ਜ਼ੋਰ ਲੱਗੇ ਤਾਂ ਸਜ਼ਾ ਕਰਾ ਦੇਣ ਬੰਦੇ ਨੂੰ ਹਨਾ।
ਹਾਂ ਸਹੀ ਗੱਲ ਆ ਬਾਈ ਜੀ, ਵੀਹ ਸਾਲ ਹੀ ਬੋਲ ਜੇ।
ਉਹਨਾਂ ਨੇ ਉਹਨਾਂ ਨੇ ਪੋਜ਼ਿਟਿਵ ਚੀਜ਼ ਨਾਲੋਂ ਪਹਿਲਾਂ ਨੈਗੇਟਿਵ ਚੀਜ਼ ਲੱਭਣੀ ਹੈ ਤੇ ਉਸੇ
ਹਾਂ
ਹੂੰ
ਦੀ ਕਮੈਂਟ ਕਰਨਾ ਯਾਰ ਵੀ ਆਹ ਚੀਜ਼ ਕਿਸੇ ਨੂੰ ਆਪਾਂ ਕਿੰਤੂ ਪਰੰਤੂ ਕਰੀਏ ਸਹੀ, ਮਤਲਬ ਕੋਈ ਵੀ ਗੱਲ ਹੋਵੇ, ਮਤਲਬ ਇਹ ਆਮ ਤੌਰ ਤੇ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ
ਹੂੰ।
ਆਹ ਦੇਖੋ ਬਾਈ, ਆਹ ਖਾ ਕੇ ਦੇਖੋ, ਖਾ ਕੇ
ਹਾਂ।
ਹੁਣ ਪ੍ਰੇਮ ਜੀ ਇੱਥੇ ਹੋਰ ਕੀ ਕਰ ਰਹੇ ਹੋ ਤੁਸੀਂ ਨਵਾਂ?
ਦੇਖ। ਹੈਂ
ਇਹ ਵੀ ਬਈ ਇੱਕ ਤਰ੍ਹਾਂ ਦਾ ਐਡਵੈਂਚਰ ਹੀ ਹੈ, ਸਬਜ਼ੀ ਲਾਉਣੀ ਹੈ ਨਾ।
ਬਹੁਤ ਵਧੀਆ, ਬਹੁਤ ਵਧੀਆ ਐਡਵੈਂਚਰ ਹੈ।
ਹਾਂ ਹਾਂ, ਐਡਵੈਂਚਰ ਨੂੰ ਜੇ ਅਸੀਂ ਪੰਜਾਬੀ ਭਾਸ਼ਾ 'ਚ ਹੁਣ ਇਹ ਮੇਰੇ ਨੂੰ ਤਜਰਬੇਕਾਰ ਨਹੀਂ, ਮੇਰੇ ਗੁਰੂ ਵੀ ਨੇ ਇਹ, ਮਾਊਂਟੇਨ ਦੇ ਵਿੱਚ ਟਰੈਕਿੰਗ ਦੇ ਵਿੱਚ ਇਹ ਗੁਰੂ ਨੇ ਮੇਰੇ। ਤਾਂ ਇਹ ਸਾਹਸ ਹੀ ਹੈ ਇੱਕ, ਜਿਵੇਂ ਆਪਾਂ ਪੰਜਾਬੀ 'ਚ ਇਹਦਾ ਉਲੱਥਾ ਕਰੀਏ ਤਾਂ ਸਾਹਸ ਹੈ ਵੀ ਕਿਸੇ ਵੀ ਚੀਜ਼ ਨੂੰ ਆਪਾਂ ਵੀ ਇੱਕ ਸਾਹਸੀ ਤਰੀਕੇ ਨਾਲ ਕਰਨਾ, ਵੀ ਰਿਸਕ ਕਹਿ ਦਿੰਦੇ ਆ।
ਹੂੰ।
ਐਡਵੈਂਚਰ 'ਚ ਵੀ ਰਿਸਕ ਹੀ ਆ ਬਾਈ।
ਬਾਈ ਅੰਗਰੇਜ਼, ਤੁਸੀਂ ਬਹੁਤ ਦੁਨੀਆ ਘੁੰਮੀ ਆ, ਆਪਣੇ ਇੰਡੀਆ ਦੀ ਗੱਲ ਕਰੀਏ ਸਾਰੀਆਂ ਸਟੇਟਾਂ ਦੇਖੀਆਂ, ਉੱਥੋਂ ਦੀ ਜ਼ਮੀਨ, ਮੌਸਮ, ਪੌਣ ਪਾਣੀ ਸਾਰਾ ਦੇਖਿਆ ਨਾ।
ਹਾਂਜੀ ਹਾਂਜੀ ਹਾਂਜੀ।
ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਆਪਾਂ ਜੰਪ ਵਾਲੇ ਇੱਥੋਂ ਦੀ ਖੇਤੀਬਾੜੀ ਨੂੰ ਦੇਖਿਆ, ਆਪ ਕੀਤੀ ਆਪਾਂ, ਕਿੰਨਾ ਕੁ ਫਰਕ ਲੱਗਦਾ ਬਾਕੀ ਸਟੇਟਾਂ ਨਾਲੋਂ? ਜੇ ਧਰਤੀ ਦੀ ਗੱਲ ਗਿਣੀਏ ਪੰਜਾਬ ਦਾ ਤੇ ਬਾਕੀ ਸਟੇਟਾਂ ਦਾ ਕੰਪੈਰੀਜ਼ਨ ਕਰੀਏ ਤਾਂ।
ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਜਿਹੜੀ ਪੰਜਾਬ ਦੀ ਧਰਤੀ ਆ ਬਹੁਤ ਉਪਜਾਊ ਆ ਤੇ ਬਹੁਤ ਕਹਿ ਲਓ ਸਿੱਧਾ ਪੰਜਾਬ ਪੱਧਰਾ ਮੈਦਾਨ ਹੈ।
ਹਾਂਜੀ। ਹੂੰ।
ਮੈਂ ਹੁਣੇ ਜੀ ਮਤਲਬ ਮਾਊਂਟ ਆਬੂ ਤੇ ਉਦੈਪੁਰ ਦੇ ਵਿਚਾਲੇ ਕੋਈ ਜਗ੍ਹਾ ਹੈਗੀ ਆ, ਉੱਥੇ ਅਸੀਂ ਪਿੰਡਾਂ ਦਾ ਸਰਵੇਖਣ ਕੀਤਾ ਸੀ, ਕੇਰਲਾ ਦੇ ਜਿਹੜੇ ਬੱਚੇ ਉੱਥੇ ਆਏ ਸੀਗੇ।
ਅੱਛਾ ਜੀ।
ਅਸੀਂ ਦੇਖਿਆ ਸੀ ਕਿ ਉੱਥੋਂ ਦੇ ਲੋਕਾਂ ਦਾ ਜੀਵਨ ਪੱਧਰ ਜਿਹੜਾ ਨਾ ਬੜਾ ਵਿਚਾਰਾ ਮਤਲਬ ਬੜਾ ਸਰਵਾਈਵਲ ਸੀ, ਬੜੀ ਮੁਸ਼ਕਲ ਨਾਲ ਉਹ ਟਾਈਮ ਪਾਸ ਕਰਦੇ ਸੀਗੇ।
ਹੂੰ।
ਉਹਨਾਂ ਕੋਲੇ ਛੋਟੇ ਛੋਟੇ ਟੋਟੇ ਸੀ ਜ਼ਮੀਨ ਦੇ, ਬਿਲਕੁਲ ਮਤਲਬ ਕਹਿ ਲਓ ਵੀ ਉਹ ਕਨਾਲ ਵੀ ਨਹੀਂ ਹੋ ਸਕਦੀ, ਬਹੁਤ ਥੋੜੀ ਥੋੜੀ ਥਾਂ ਸੀ ਜਿੱਥੇ ਉਹ ਆਪਦੀ ਖੇਤੀਬਾੜੀ ਕਰਦੇ ਸੀਗੇ।
ਜੀ। ਹੂੰ।
ਹੋਰ ਥਾਵਾਂ ਜਾਈਏ ਜਾਂ ਤਾਂ ਪਹਾੜ ਆ ਉੱਥੇ ਹਨਾ, ਉੱਥੇ ਵੀ ਜਾ ਕੇ ਕਸ਼ਮੀਰ ਵੀ ਜਾ ਕੇ ਦੇਖੀਏ ਤਾਂ ਪ੍ਰੋਪਰ ਪੱਧਰੇ ਮੈਦਾਨ ਨਹੀਂ ਹੈਗੇ, ਹਿਮਾਚਲ ਵੀ ਦੇਖੀਏ, ਹੋਰ ਵੀ ਕਹਿ ਲਓ ਜਾਂ ਪਥਰੀਲੀਆਂ ਧਰਤੀਆਂ ਨੇ।
ਜੀ।
ਜਦੋਂ ਅਸੀਂ ਮੱਧ ਪ੍ਰਦੇਸ਼ ਜਾਂ ਹੋਰ ਥਾਵਾਂ 'ਤੇ ਜਾਂਦੇ ਹਾਂ ਤਾਂ ਜਿੰਨਾ ਮਤਲਬ ਕਹਿ ਲਓ ਵੀ ਪੰਜਾਬ ਕੋਲ ਹੈ ਉਹ ਹੋਰ ਸਟੇਟਾਂ ਕੋਲੇ ਹੈ ਨਹੀਂ।
ਹਾਂ, ਹੂੰ ਜੀ।
ਪਰ ਵੀ ਕਿਤੇ ਨਾ ਕਿਤੇ ਸਰਕਾਰਾਂ ਦੀ ਵੀ ਆਪਾਂ ਕਹਿ ਸਕਦੇ ਹਾਂ ਵੀ ਉਹ ਜਿਹੜੀ ਸਪੋਰਟ ਕਿਸਾਨਾਂ ਨੂੰ ਕਿਤੇ ਨਾ ਕਿਤੇ ਹੈ ਨਹੀਂ ਹੈ ਨਾ।
ਹੂੰ।
ਪਰ ਆਪਾਂ ਨੂੰ ਇਹ ਹੈ ਕਿ ਵੀ ਆਪਾਂ ਸਰਕਾਰਾਂ 'ਤੇ ਝਾਕ ਨਹੀਂ ਰੱਖਣੀ ਹੈ ਨਾ, ਆਪਾਂ ਆਪਣੀਆਂ ਫਸਲਾਂ ਦੇ ਵਿੱਚ ਆਪਣੇ ਆਪ ਖੁਦ ਬਦਲਾਅ ਲਿਆਉਣਾ, ਕੁਛ ਆਪ ਕਮਰ ਕਸੇ ਕੱਸ ਕੇ ਆਪਾਂ ਕੁਛ ਵੀ ਕਰ ਸਕਦੇ।
ਜੀ। ਆਪ ਹੀ ਕਮਰ ਕਸੇ ਕਰਨੀ ਆ।
ਕਿੰਨੇ ਜਿਹੜੇ ਮੈਂ ਨੌਜਵਾਨ ਕਿਸਾਨ ਦੇਖ ਰਿਹਾ ਜਿਹੜੇ ਉਹ ਵੱਖ-ਵੱਖ ਫਰੂਟਾਂ ਦੀ ਖੇਤੀ ਕਰ ਰਹੇ ਨੇ, ਵੱਖ-ਵੱਖ ਫੁੱਲਾਂ ਦੀ ਖੇਤੀ ਕਰ ਰਹੇ ਨੇ, ਵੱਖ-ਵੱਖ ਸਬਜ਼ੀਆਂ ਦੀ ਖੇਤੀ ਕਰ ਰਹੇ ਨੇ।
ਹੂੰ।
ਤਾਂ ਉੱਥੋਂ ਉਹਨਾਂ ਨੂੰ ਦੇਖ ਕੇ ਆਪਣੇ ਆਪ ਨੂੰ ਵੀ ਉਤਸ਼ਾਹ ਮਿਲਦਾ ਕਿ ਯਾਰ ਵੀ ਪੰਜਾਬ ਦੇ ਵਿੱਚ ਕੁਛ ਨਾ ਕੁਛ ਬਦਲਾਅ, ਚੇਂਜ ਸਾਡੇ ਜਿਹੜੇ ਨੌਜਵਾਨ ਨੇ ਜਾਂ ਕਿਸਾਨ ਨੇ ਉਹ ਲੈ ਕੇ ਆਉਣਗੇ।
ਜੀ।
ਤਾਂ ਇਕੱਲਾ ਆਪਾਂ ਜਿਹੜੀਆਂ ਫਸਲਾਂ ਨੇ ਜਿਵੇਂ ਕਹਿ ਲਓ ਵੀ ਝੋਨੇ ਮਗਰ ਪਏ ਹੋਏ ਆ ਜਾਂ ਹੋਰ, ਉਹਨਾਂ ਫਸਲਾਂ ਨੂੰ ਛੱਡ ਕੇ ਅਸੀਂ ਛੋਟੇ ਪੱਧਰ ਤੋਂ ਸ਼ੁਰੂ ਕਰੀਏ, ਕੁਛ ਨਾ ਕੁਛ ਕੁਛ ਨਾ ਕੁਛ ਤਾਂ ਕਰੀਏ।
ਬਿਲਕੁਲ। ਜੀ।
ਮਤਲਬ ਜੇ ਸਾਡੇ ਕੋਲੇ ਮੰਨ ਲਓ ਦਸ ਕਿੱਲੇ ਆ, ਅਸੀਂ ਅੱਧਾ ਕਿੱਲਾ ਹੀ ਸਬਜ਼ੀ ਦਾ ਲਾ ਕੇ ਦੇਖੀਏ ਪਹਿਲਾਂ, ਫਿਰ ਅਸੀਂ ਕਿੱਲਾ ਕਰੀਏ, ਫਿਰ ਅਸੀਂ ਹੌਲੀ ਹੌਲੀ ਵਧਾਈਏ, ਜਿਵੇਂ ਇਹ ਜਸਪ੍ਰੀਤ ਬਾਈ ਨੇ ਆਪਣੀ ਸ਼ੁਰੂਆਤ ਕੀਤੀ।
ਹੂੰ। ਜਿਹੜਾ ਤੁਹਾਡੇ ਹੱਥ 'ਚ ਆ ਬਈ ਬਾਥੂ ਹਨਾ, ਬਹੁਤ ਘੱਟ ਲੋਕਾਂ ਨੂੰ ਦੋਸਤੋ ਪਤਾ ਹੋਊਗਾ ਬਾਥੂ ਆ ਨਾ ਜਿਹੜਾ, ਇਹਦੀ ਵੀ ਖੇਤੀ ਹੁੰਦੀ ਆ ਬਈ।
ਹੂੰ
YouTube ਤੇ ਸਰਚ ਕਰਿਓ ਤੁਸੀਂ ਬਥੂਆ ਕੀ ਖੇਤੀ, ਹਿੰਦੀ 'ਚ ਸਰਚ ਕਰਿਓ, ਕਿਉਂਕਿ ਪੰਜਾਬੀ ਦਾ ਤੁਹਾਨੂੰ ਕੋਈ ਵੀਡੀਓ ਨਹੀਂ ਮਿਲੂਗੀ ਇਹਦੀ। ਹਿੰਦੀ 'ਚ ਸਰਚ ਕਰਿਓ ਬਥੂਆ ਕੀ ਖੇਤੀ, ਬਥੂਆ ਕੇ ਲੱਡੂ, ਬਥੂਆ ਸੀਡ ਬੈਨੀਫਿਟ ਹਨਾ। ਇਹ ਵੀ ਬਈ ਬਹੁਤ ਇਹਦਾ ਹੈਗਾ, ਹਾਂ।
ਇਹ ਬਹੁਤ ਪੌਸ਼ਟਿਕ ਚੀਜ਼ ਹੈ ਜੀ। ਮੈਨੂੰ ਵੀ ਆਪਣੇ ਨਾ ਹੈਗੇ ਨੇ ਦੋਸਤ ਡਾਕਟਰ ਯਾਦਵਿੰਦਰ ਜੀ, ਉਹਨਾਂ ਨੇ ਇਹਦੇ ਬਾਰੇ ਦੱਸਿਆ ਸੀਗਾ।
ਹਾਂਜੀ।
ਪਹਿਲਾਂ ਸ਼ਾਇਦ ਇਹਨੂੰ ਆਪਾਂ ਇਕੱਲਾ ਨਦੀਨ ਹੀ ਸਮਝਦੇ ਸੀ ਵੀ ਪੱਟ ਦਿੰਦੇ ਸੀ ਹਨਾ, ਜਾਂ ਇਕੱਲਾ ਸਾਗ ਦੇ ਵਿੱਚ ਪਾਉਂਦੇ ਸੀਗੇ, ਪਰ ਇਹਦਾ ਮਤਲਬ ਇਹ ਸਾਡੀ ਸਿਹਤ ਵਾਸਤੇ ਬਹੁਤ ਗੁਣਕਾਰੀ ਹੈ।
ਹਾਂਜੀ। ਹਾਂਜੀ।
ਕਾਫੀ ਜਿਹੜੇ
ਇਹਦਾ ਬਈ ਸੀਡ ਹੁਣ ਸਬਜ਼ੀਆਂ ਵਾਲੀਆਂ ਜਿਹੜੀਆਂ ਦੁਕਾਨਾਂ, ਉੱਥੋਂ ਦਾ ਬੀਜ ਮਿਲਦਾ ਮੁੱਲ। ਜਿਹੜੇ ਆਪਣੇ ਬੋਰੀ ਸਿੱਖ ਆ ਜਾਂ ਮਾਲੀ ਆ ਜੋ ਸਾਗ ਬੀਜਦੇ ਆ, ਉਹ ਕਿਆਰੀਆਂ ਦੇ ਵਿੱਚ ਮੁੱਲ ਬੀਜ ਲੈ ਕੇ ਇਹਦਾ ਛਿੱਟਾ ਦਿੰਦੇ ਆ। ਤੇ ਕਈ ਭਰਾ ਜਿਹੜੇ ਹਿੰਮਤੀ ਆ, ਜਿਵੇਂ ਇੱਥੇ ਖੜਾ ਬਾਥੂ ਹੀ ਬਾਥੂ, ਉਹ ਇਹਨਾਂ ਥਾਵਾਂ ਤੋਂ ਸੀਡ ਕਲੈਕਟ ਕਰਕੇ ਵੇਚਦੇ ਆ। ਤੇ ਇੱਕ ਇਹਦੇ ਜਿਹੜਾ ਬਾਥੂ ਦੇ ਬੀਜ ਨੂੰ ਭੁੰਨ ਕੇ ਜਿਵੇਂ ਫੁੱਲੇ, ਖਿੱਲਾਂ ਬਣਦੀਆਂ ਤੇ ਉਹਦੀ ਗੱਚਕ ਆਉਂਦੀ ਆ, ਮਰੂੰਡਾ ਬਥੂਆ ਚਿੱਕੀ ਕਹਿੰਦੇ ਆ ਉਹਨੂੰ।
ਹੂੰ
ਖਾ ਕੇ ਦੇਖਿਓ, ਬੜੀ ਸਵਾਦ ਹੁੰਦੀ ਆ ਉਹ ਵੀ।
ਜਿਹੜੀਆਂ ਸਾਡੀਆਂ ਰਵਾਇਤੀ ਚੀਜ਼ਾਂ ਸੀਗੀਆਂ ਨਾ, ਉਹ ਸਾਡੇ ਵਾਸਤੇ ਬਹੁਤ ਪੌਸ਼ਟਿਕ ਸੀਗੀਆਂ, ਜਿਵੇਂ ਤਿਲ ਸੀ ਜਾਂ ਮਤਲਬ ਮੱਕੀ ਕਹਿ ਲਓ, ਬਾਜਰਾ ਸੀਗਾ, ਹਨਾ।
ਤੁਸੀਂ ਹਾਂ ਹੂੰ
ਉਹ ਆਪਾਂ ਨੂੰ ਸਾਰਿਆਂ ਨੂੰ ਸ਼ੁਰੂਆਤ ਕਰਨੀ ਚਾਹੀਦੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਮਤਲਬ ਹੋਰ ਵਧੀਆ ਸੁਧਾਰ ਲਿਆ ਸਕਦੇ ਹਾਂ ਖੇਤੀ ਦੇ ਵਿੱਚ ਸਾਰੇ ਰਲ ਮਿਲ ਕੇ।
ਜੀ ਜੀ ਜੀ। ਆਜੋ ਆਪਾਂ ਚੱਲੀਏ ਉਧਰ ਨੂੰ, ਨਾਲੇ ਗੱਲਾਂ ਬਾਤਾਂ ਕਰਦੇ ਆਨੇ ਆ।
ਹਾਂਜੀ,
ਜਿੰਦੂ ਲਾਈਫ ਵੀ ਜੁੜ ਚੁੱਕਿਆ ਆਪਣੇ ਨਾਲ।
ਲਾਈਫ ਜੁੜ ਚੱਕਿਆ ਉਹ ਤਾਂ ਥੋੜਾ ਜਿਹਾ ਬਿਜੀ
ਹਾਂ ਹਾਂ ਆਇਆ ਨਹੀਂ ਬਾਈ ਤੂੰ ਹਰਜਿੰਦਰ, ਅੱਜ ਤੈਨੂੰ ਡੀਕੀ ਗਏ ਬਾਈ ਹੋਰੀ ਯਾਰ। ਆਹ ਬਾਈ ਦਾ ਟਮਾਟਰ ਵਾਲਾ ਖੇਤ ਦਿਖਾਉਣੇ ਤੁਹਾਨੂੰ, ਇਹਦੀ ਵੀ ਜਿਹੜਾ ਆਪਣਾ ਹੋ ਗਈ ਸਟਾਰਟ ਫਰੂਟਿੰਗ, ਆਹ ਦੇਖੋ। ਤੇ ਬਾਈ ਹੋਰੀਆਂ ਨੇ ਜਾਣਾ ਹੁਣ ਹਨਾ, ਵਾਟ ਕਾਫੀ ਆ। ਬਾਈ ਪਿੰਡ ਹੀ ਆਣਾ ਹੁਣ ਸਿੱਧਾ ਤੁਸੀਂ? ਇਹਦਾ ਕਹਿੰਦਾ ਸੀ ਇੱਥੇ ਉਹ ਲਾਉਣਾ, ਟੈਂਟ ਲਾਉਣਾ ਕਹਿੰਦਾ ਟਿੱਬੇ ਤੇ।
ਟੈਂਟ ਲਾਉਣ। ਮਤਲਬ ਮੈਨੂੰ ਸੱਚੀ ਗੱਲ ਦੱਸਣਾ ਬਾਈ, ਮੈਨੂੰ ਨਾ ਦਿਲੋਂ ਬਹੁਤ ਖੁਸ਼ੀ ਹੋਈ ਦਿਲੋਂ ਕਿ ਇਹ ਬਾਈ ਨੇ ਸ਼ੁਰੂਆਤ ਜਿਹੜੀ ਕੀਤੀ ਹੈ ਨਾ, ਮਤਲਬ ਸੱਚੀ ਦਿਲੋਂ ਬਹੁਤ ਸਕੂਨ ਮਿਲਿਆ।
ਹੈਂ ਠੀਕ ਆ ਬਾਈ। ਹਾਂਜੀ
ਮਤਲਬ ਕੱਲਾ ਇਹ ਨਹੀਂ ਕਿ ਵੀ ਇਹ ਕੱਲਾ ਵੀ ਆਪਣੇ ਲਈ ਕੰਮ ਕਰ ਲਿਆ, ਮੈਨੂੰ ਇਹ ਲੱਗ ਰਿਹਾ ਕਿ ਵੀ ਇਹ ਜਸਪ੍ਰੀਤ ਦੂਜਿਆਂ ਲਈ ਰੋਲ ਰੋਲ ਮਾਡਲ ਬਣੂਗਾ।
ਠੀਕ। ਹੂੰ ਇਹ ਕੇਰਾਂ ਦਾ ਹਥਿਆਰ ਹਥਿਆਰ ਸੱਟ ਜਾਂਦਾ ਹੁੰਦਾ ਇਹ ਕੇਰਾਂ ਦਾ।
ਇਹਨੂੰ ਨਹੀਂ ਹਥਿਆਰ ਨਹੀਂ ਸੁੱਟਣ ਦਿੰਦੇ, ਹੁਣ ਅਸੀਂ ਨਾਲ ਆ ਇਹਦੇ ਜਮਾਂ ਜੱਚ ਕੇ ਖੜੇ ਆ।
ਨਹੀਂ ਸੱਟ ਗਿਆ ਹਥਿਆਰ, ਕਹਿੰਦਾ ਠੇਕੇ ਤੇ ਲਾ ਦਿਆਂਗੇ ਯਾਰ।
ਤੇ ਨਾ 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 ਹੁਣ ਤਾਂ ਹੁਣ ਇਹਨੂੰ ਆਪਾਂ ਹਥਿਆਰ ਨਹੀਂ ਸੁੱਟਣ ਦਿੰਦੇ, ਇਹਨੂੰ ਆਪਾਂ ਨਾਲ ਰੱਖਾਂਗੇ।
ਇਹ
ਤੇ ਵੱਡੀ ਗੱਲ ਇਹ ਆ ਕਿ ਵੀ ਵੀ ਇਹ ਦੂਜਿਆਂ ਲਈ ਵੀ ਮਤਲਬ ਦੂਜੇ ਵੀ ਕਿਸਾਨ ਜਿਹੜੇ ਨੇ ਜਾਂ ਨੌਜਵਾਨ ਨੇ, ਇੱਕ ਦੂਜੇ ਨੂੰ ਦੇਖ ਕੇ ਮਤਲਬ ਉਹ ਉਤਸ਼ਾਹ ਮੋਟੀਵੇਟ ਹੋਣਗੇ, ਉਤਸ਼ਾਹਤ ਹੋਣਗੇ।
ਹੂੰ ਮੋਟੀਵੇਟ ਹੋਣਗੇ। ਹਾਂ ਬਾਕੀ ਹੁਣ ਗੰਢਿਆਂ ਦੀ ਖੇਤੀ, ਉਹ ਫੁੱਲ ਤੋੜੇ ਪਏ ਲੈ ਚੱਕ ਕੇ ਆਹ ਵੱਟ ਦੇ ਨਾਲ।
ਵੱਖ-ਵੱਖ ਕਿੰਨੀਆਂ ਚੀਜ਼ਾਂ ਨੇ, ਮਤਲਬ ਆਪਾਂ ਜਿਵੇਂ ਕਹਿ ਲਓ ਵੀ ਆਪਾਂ ਆਪਦੇ ਖੇਤ ਚੋਂ ਉਗਾ ਕੇ ਖਾ ਸਕਦੇ ਹਾਂ ਨਾ, ਸਾਨੂੰ ਬਾਹਰੋਂ ਬਾਜ਼ਾਰ ਚੋਂ ਖਰੀਦਣ ਦੀ ਲੋੜ ਨਹੀਂ।
ਹਾਂਜੀ ਬਿਲਕੁਲ ਬਈ। ਹੁਣ ਗੰਢੇ ਲਾਉਣੇ ਆ ਪ੍ਰੇਮ ਨੇ ਆਹ ਉਹ ਥਾਂ 'ਚ।
ਪਰ ਹੁਣ ਅਸੀਂ ਗੰਢੇ ਅਸੀਂ ਕਿਸਾਨ ਜਿਹੜੇ ਮੁੱਲ ਲੈਂਦੇ ਹਾਂ, ਲਸਣ ਅਸੀਂ ਮੁੱਲ ਲੈਂਦੇ ਹਾਂ, ਜਿੰਨੇ ਹਲਦੀ ਕਹਿ ਲਓ ਜਾਂ ਹੋਰ ਕਹਿ ਲਓ, ਮਿਰਚਾਂ ਕਹਿ ਲਓ, ਸਬਜ਼ੀ ਕਹਿ ਲਓ, ਮਤਲਬ ਅਸੀਂ ਖੁਦ ਕੋਸ਼ਿਸ਼ ਕਰੀਏ ਤਾਂ ਸ਼ਾਇਦ ਸਾਨੂੰ ਮਤਲਬ ਲੋੜ ਨਹੀਂ।
ਹੂੰ ਹਾਂਜੀ ਸਾਰਾ ਕੁਝ ਹੋ ਸਕਦਾ ਜੇ ਇਰਾਦਾ ਕਰੀਏ ਤਾਂ।
ਹਾਂਜੀ ਹਾਂਜੀ
ਲਓ ਜੀ, ਆਹ ਬਾਈ ਦਾ ਖੇਤ ਹੋ ਗਿਆ ਵਿਹਲਾ ਹਨਾ, ਫੁੱਲ ਗੋਭੀ ਵਾਲਾ, ਤੇ ਬਸ ਹੁਣ ਥੋੜੀ ਜਿਹੀ ਰਹਿ ਗਈ। ਬਾਈ ਹੋਰੀ ਆਇਆ ਗੱਡੀ ਤੇ। ਤੇ ਬਾਈ ਦੇ ਤੁਹਾਨੂੰ ਕੰਮ ਬਾਰੇ ਵੀ ਦੱਸਦੇ ਆ। ਬਾਈ ਹੋਰੀ ਨਾ ਇੱਕ ਇਹਨਾਂ ਦੀ ਸੰਸਥਾ ਬਣੀ ਹੋਈ ਆ ਤੇ ਉਹਦੇ 'ਚ ਕੀ ਕੰਮ ਕਰਦੇ ਆ। ਵੈਸੇ ਤਾਂ ਅਸੀਂ ਵੀਡੀਓ ਸ਼ੂਟ ਕਰ ਲਈ ਆ, ਆਪਾਂ ਇੱਕ ਦੋ ਦਿਨਾਂ ਤੱਕ YouTube ਤੇ ਅਪਲੋਡ ਕਰ ਦਿਆਂਗੇ। ਬਾਈ ਥੋੜਾ ਤੁਸੀਂ ਦੱਸ ਦਿਓ ਸ਼ਾਰਟ ਦੇ ਵਿੱਚ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਮੇਰਾ ਨਾਮ ਅੰਗਰੇਜ਼ ਸਿੰਘ ਆ ਤੇ ਮੇਰਾ ਪਿੰਡ ਬਠਿੰਡਾ ਜ਼ਿਲ੍ਹੇ ਦੇ ਵਿੱਚ ਮੌੜ ਮੰਡੀ ਦੇ ਨਾਲ ਰਾਜਗੜ੍ਹ ਕੁੱਬੇ ਮੇਰਾ ਪਿੰਡ ਹੈ। ਤੇ ਮਤਲਬ ਮੈਨੂੰ ਖੁਦ ਨੂੰ ਘੁੰਮਣ ਦਾ ਬਹੁਤ ਸ਼ੌਂਕ ਸੀ ਤੇ ਉਸੇ ਪੱਧਰ 'ਤੇ ਹੀ ਮਤਲਬ ਦੋਸਤਾਂ ਮਿੱਤਰਾਂ ਨੇ ਉਤਸ਼ਾਹਤ ਕੀਤਾ ਤੇ ਹੁਣ ਅਸੀਂ ਆਪਣੀ ਟੂਰ ਟਰੈਵਲ ਜਿਹੜੀ ਕੰਪਨੀ ਬਣਾ ਲਈ ਹੈ, ਜਿਹਦਾ ਨਾਮ ਹੈਵਨ ਹਿਲਜ਼ ਐਡਵੈਂਚਰ ਹੈ।
ਜੀ।
ਤੇ ਅਸੀਂ ਵੱਖ-ਵੱਖ ਥਾਵਾਂ ਦੇ ਜਿਹੜੇ ਟੂਰ ਪੈਕੇਜ ਅਸੀਂ ਔਰਗਨਾਈਜ਼ ਕਰਦੇ ਹਾਂ, ਜਿਹਦੇ ਵਿੱਚ ਕਹਿ ਲਓ ਵੀ ਕਸ਼ਮੀਰ ਹੋ ਗਿਆ, ਹਿਮਾਚਲ ਹੋ ਗਿਆ, ਰਾਜਸਥਾਨ ਹੋ ਗਿਆ, ਜਿਵੇਂ ਜੈਸਲਮੇਰ ਹੋ ਗਿਆ, ਜੈਪੁਰ ਹੋ ਗਿਆ, ਜੋਧਪੁਰ ਹੋ ਗਿਆ, ਮਾਊਂਟ ਆਬੂ, ਉਦੈਪੁਰ ਹੋ ਗਿਆ।
ਜੀ।
ਤਾਂ ਜਿਹੜਾ ਜਿਹੜਾ ਮੌਸਮ ਸਹੀ ਰਹਿੰਦਾ ਕਿਸੇ ਟੂਰਾਂ ਦੇ ਲਈ, ਅਸੀਂ ਉਸੇ ਮੌਸਮ ਵਿੱਚ ਜਿਹੜਾ ਟੂਰ ਔਰਗਨਾਈਜ਼ ਕਰਦੇ ਹਾਂ। ਇਸ ਤੋਂ ਇਲਾਵਾ ਗੋਆ, ਕੇਰਲਾ, ਸਾਊਥ ਇੰਡੀਆ ਜਿਹੜਾ ਹੋ ਗਿਆ, ਉੱਥੋਂ ਦੇ ਪ੍ਰੋਗਰਾਮ ਵੀ ਅਸੀਂ ਔਰਗਨਾਈਜ਼ ਕਰਦੇ ਹਾਂ। ਸਿੱਕਮ ਦੇ ਵਿੱਚ ਕਹਿ ਲਓ ਵੀ ਗੈਂਗਟੋਕ, ਦਾਰਜੀਲਿੰਗ ਹੋ ਗਿਆ, ਕਲਿੰਗਪੋਂਗ, ਉਹ ਵੀ ਸੋਹਣੀਆਂ ਸਾਣ ਜਿਹੜੀਆਂ ਥਾਵਾਂ ਨੇ ਸਾਰੀਆਂ ਐਕਸਪਲੋਰ ਕਰਦੇ ਹਾਂ।
ਹੂੰ ਜੀ।
ਤਾਂ ਵੱਖ-ਵੱਖ ਥਾਵਾਂ ਦੇ ਧਾਰਮਿਕ ਟੂਰ ਵੀ ਹੋ ਗਏ ਤੇ ਹੋਰ ਸਟੇਟਾਂ ਜਿਹੜੀਆਂ ਹੈਗੀਆਂ ਨੇ, ਸਾਰੇ ਅਸੀਂ ਟੂਰ ਦੇ ਪ੍ਰਬੰਧ ਕਰਕੇ ਦਿੰਦੇ ਹਾਂ, ਜਿਹਦੇ ਵਿੱਚ ਰਹਿਣ, ਖਾਣ ਪੀਣ, ਟਰਾਂਸਪੋਰਟ ਦਾ ਪੂਰਾ ਫੁੱਲ ਪੈਕੇਜ ਅਸੀਂ ਤੁਹਾਨੂੰ ਦੇਵਾਂਗੇ, ਜਿਹਦੇ ਵਿੱਚ ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ।
ਜੀ।
ਤੁਸੀਂ ਸਿਰਫ ਜਾ ਕੇ ਉੱਥੇ ਖਾਣਾ ਖਾਣਾ ਹੋਣਾ, ਤੁਸੀਂ ਰੈਸਟ ਕਰਨੀ ਹੈ ਤੇ ਘੁੰਮਣਾ।
ਬਾਈ ਸਿੱਧੇ ਸ਼ਬਦਾਂ 'ਚ ਦੱਸ ਕੇ ਨਾ ਤੁਸੀਂ ਬਾਈ ਹੋਰਾਂ ਨੂੰ ਦੱਸਣਾ ਵੀ ਅਸੀਂ ਤੁਹਾਡੇ ਨਾਲ ਜਾਣਾ, ਸੀਟ ਇਹਨਾਂ ਕੋਲੇ ਬੁੱਕ ਕਰਾਉਣੀ ਆ, ਤੇ ਘਰੋਂ ਹੀ ਚੱਕ ਲੈਣਾ ਬੰਦੇ ਨੂੰ ਬਾਈ।
ਮਤਲਬ ਕੋਈ ਲੋਕੇਸ਼ਨ ਅਸੀਂ ਦੇਵਾਂਗੇ ਵੀ ਨੇੜਲੇ ਜਿਹੜੀ ਕੋਈ ਥਾਂ, ਜਿਵੇਂ ਬਠਿੰਡਾ ਹੋ ਗਿਆ।
ਲੋਕੇਸ਼ਨ ਹੁੰਦੀ ਆ ਜਿਵੇਂ ਇੱਥੇ ਜਿਵੇਂ ਬਠਿੰਡੇ ਕਰ ਲਿਆ ਆਪਣੇ, ਉੱਥੇ ਤੁਸੀਂ ਆਪਦਾ ਪਹੁੰਚ ਜਾਣਾ, ਬਾਈ ਹੋਰਾਂ ਦੀ ਉੱਥੋਂ ਗੱਡੀ ਜਾਂ ਜਿਹੜੀ ਟਰੈਵਲਰ ਬੱਸ ਹੁੰਦੀ ਆ ਉਹ ਚੱਲਣੀ ਆ, ਤੇ ਜਿੱਥੇ ਆਪਾਂ ਰੁਕਣਾ ਰਸਤੇ ਦੇ ਵਿੱਚ ਉਹ ਵੀ ਇਹਨਾਂ ਦਾ ਪਹਿਲਾਂ ਫਿਕਸ ਹੋਊਗਾ।
ਹਾਂ ਹਾਂ
ਜਿਹੜਾ ਆਪਾਂ ਖਾਣਾ ਖਾਣਾ ਉਹ ਵੀ ਨਾਲ ਇਹ ਜਿਹੜੇ ਆਪਣੇ ਸ਼ੈਫ ਰੱਖਦੇ ਆ ਹਨਾ, ਪੰਜਾਬੀ ਖਾਣਾ ਵੀ ਮਿਲੂ ਤੁਹਾਨੂੰ, ਜਿਹੜਾ ਤੁਸੀਂ ਡਿਮਾਂਡ ਕਰੋਗੇ ਪਹਿਲਾਂ ਦੱਸੋਗੇ ਵੀ ਆਪਾਂ ਆਹ ਖਾਣਾ ਚਾਹੁੰਦੇ ਹਾਂ ਗਰੁੱਪ ਦੇ ਵਿੱਚ, ਸਾਰਾ ਇਹ ਪ੍ਰਬੰਧ ਕਰਦੇ ਆ।
ਹਾਂਜੀ ਹਾਂਜੀ
ਚੰਗੇ ਹੋਟਲਾਂ ਦੇ ਵਿੱਚ ਸਟੇਅ ਕਰਾਉਂਦੇ ਆ, ਜਿੱਥੇ ਕੈਂਪਿੰਗ ਹੁੰਦੀ ਆ ਉਹ ਕੈਂਪਿੰਗ ਕਰਵਾਉਂਦੇ ਆ ਹਨਾ।
ਹਾਂਜੀ ਹਾਂਜੀ
ਕਿਸੇ ਨੇ ਟਰੈਕ ਕਰਨਾ, ਟਰੈਕ ਵੀ ਹੁੰਦੇ ਆ, ਜਿਵੇਂ ਰਾਜਸਥਾਨ ਆਪਾਂ ਦੇਖਦੇ ਆ ਟਿੱਬਿਆਂ ਦੇ ਲੋਕ, ਉਹ ਸਾਰਾ ਮਾਹੌਲ ਹੁੰਦਾ ਬਈ ਹਨਾ, ਗਾਣੇ ਗੂਣੇ ਚੱਲਦੇ ਊਠਾਂ ਦੇ, ਉਹ ਸਾਰਾ ਕਿਹੜੇ ਏਰੀਏ ਦੇ ਵਿੱਚ ਹੁੰਦਾ?
ਹਾਂਜੀ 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 ਪੂਰਾ ਪੂਰਾ। ਹਾਂ, ਪੂਰਾ ਨੱਚਣ ਗਾਉਣ ਦਾ ਵੀ ਅਸੀਂ ਸਪੀਕਰ ਵੀ ਆਪਦੇ ਨਾਲ ਰੱਖਦੇ ਹਾਂ ਤੇ ਪੂਰਾ ਉਹ ਕਹਿ ਲਓ ਵੀ ਇੱਕ ਖੁਸ਼ੀ ਵਾਲਾ ਮਾਹੌਲ ਵੀ।
ਅੱਛਾ ਅੱਛਾ। ਇੱਕ ਦਾ ਵਿੱਚ ਕਲਾਕਾਰ ਵੀ ਹੁੰਦਾ ਹੋਊਗਾ ਹਨਾ?
ਹਾਂ, ਮਤਲਬ ਗਾਣੇ ਗਾਉਣ ਵਾਲੇ ਵੀ ਕਈ, ਮਤਲਬ ਜਿਹੜੇ ਮੁੰਡੇ ਜਾਂ ਕਹਿ ਲਓ ਸਾਰੇ ਜਿਹੜੇ ਟੂਰਿਸਟ ਆਉਂਦੇ ਨੇ, ਮਾਈਕ ਵਗੈਰਾ ਹੁੰਦਾ, ਗਾਉਣ ਵਜਾਉਣ ਦਾ ਵੀ ਪ੍ਰੋਗਰਾਮ ਚੱਲਦਾ ਤੇ ਨੱਚਣ ਦਾ ਪੂਰਾ ਜਿਹੜਾ ਪ੍ਰਬੰਧ ਕਰਦੇ ਹਾਂ ਅਸੀਂ ਸਾਰੇ ਜਾਣੇ, ਮਤਲਬ ਇੱਦਾਂ ਘੁੰਮਦੇ ਆ।
ਹਾਂ, ਠੀਕ ਹੈ ਜੀ। ਜੀ। ਤੇ ਆਪਣਾ ਬਈ ਨੰਬਰ ਦੱਸ ਦਿਓ ਕਿੰਨਾ?
ਮੇਰਾ ਨੰਬਰ ਜੀ ਸੱਤਰ ਜ਼ੀਰੋ ਬਾਨਵੇਂ ਪਚੱਤਰ ਪੰਜ ਸੌ ਪੰਦਰਾਂ।
ਠੀਕ ਹੈ ਜੀ। ਬਾਈ ਹੋਰਾਂ ਦਾ ਨਾਮ ਆ ਅੰਗਰੇਜ਼ ਸਿੰਘ, ਇਹਨਾਂ ਨਾਲ ਕਰ ਲਿਓ ਸੰਪਰਕ। ਤੇ ਧੰਨਵਾਦ ਬਾਈ ਜਿੰਨੇ ਵੀ ਲਾਈਵ ਦੇ ਵਿੱਚ ਭਰਾ ਜੁੜੇ ਹਨਾ। ਬਾਈ ਜਸਪ੍ਰੀਤ ਦਾ ਇਹ ਖੇਤ ਆ, ਇਹਨਾਂ ਦੀਆਂ ਵੀਡੀਓ ਤੁਸੀਂ ਪਹਿਲਾਂ ਦੇਖ ਚੁੱਕੇ ਹੋ ਕਾਫੀ। ਤੇ ਗੋਭੀ ਲੈ ਕੇ ਆ ਰਹੇ ਆ ਬਾਈ ਹੋਰੀ, ਆ ਦੇਖ ਲਓ ਜਸਪ੍ਰੀਤ ਜੀ ਵੀ ਆ ਰਹੇ ਆ,
ਖੁਦ ਖੁਦ ਜਸਪ੍ਰੀਤ ਜੀ
ਖੁਦ ਕੋਚ ਸਾਹਿਬ ਅੱਗੇ ਹੋਏ ਆ।
ਵੈਸਾ।
ਠੀਕ ਆ ਬਾਈ, ਧੰਨਵਾਦ ਸਾਰੇ।
ਮਿੰਟ ਲਾਈਵ ਨਾ ਕੱਟੀ ਹਜੇ, ਲਾਈਵ ਕੱਟਣ ਇਹ ਬਾਈ ਜਿਵੇਂ ਕਹਿੰਦੇ ਹੁੰਦੇ ਆ ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ ਵਾਲੀ ਗੱਲ ਆ ਹਨਾ।
ਲਓ ਜੀ। ਹਾਂਜੀ
ਇਹ ਜਿੰਨਾ ਵੀ ਤੁਸੀਂ ਲਾਈਵ ਦੇ ਮਾਧਿਅਮ ਰਾਹੀਂ ਦੇਖਿਆ, ਇਹਨੂੰ ਐਪਰੀਸ਼ੀਏਸ਼ਨ ਮੇਰੇ ਬਾਈ ਅੰਗਰੇਜ਼ ਨੇ ਤੇ ਯੰਗ ਫਾਰਮਰ ਵਾਲਾ ਬਾਈ ਜਗਮੀਤ ਭਲਾਈਆਣਾ ਇਹ ਕੀਤਾ। ਇਹਨਾਂ ਦੀ ਬਦੌਲਤ ਮੈਂ ਇੱਥੋਂ ਤੱਕ ਪਹੁੰਚਿਆ। ਗੋਭੀ ਲਾਉਣ ਦਾ ਮੈਂ ਜਿਹੜਾ ਉਪਰਾਲਾ ਕੀਤਾ ਬਾਈ ਜਗਮੀਤ ਦੇ ਉਹਦੇ ਨਾਲ ਕੀਤਾ, ਬਾਈ ਅੰਗਰੇਜ਼ ਨਾਲ ਜਦੋਂ ਮੇਰੀ ਗੱਲ ਹੁੰਦੀ, ਇਹ ਕਹਿੰਦੇ ਕੋਈ ਗੱਲ ਨਹੀਂ, ਵੱਡੇ ਵੱਡੇ ਘਾਟੇ ਪੈ ਜਾਂਦੇ ਆ, ਤੂੰ ਥੋੜ੍ਹੇ ਥਾਂ ਤੋਂ ਲਾ ਕੇ ਦੇਖ ਜ਼ਰੂਰ।
ਹੂੰ ਸਹੀ ਹੈ।
ਤਾਂ ਮੈਂ ਤੁਹਾਡਾ ਵੀ ਲਾਈਵ ਦੇ ਮਾਧਿਅਮ ਰਾਹੀਂ ਧੰਨਵਾਦ ਕਰਦਾ, ਪਰਮਾਤਮਾ ਇਹਨਾਂ ਵਰਗੇ ਭਰਾ ਸਭ ਨੂੰ ਦੇ।
प्याज कितना ला रहे हो आप आप हम्म अच्छा जी, कौन सी वैरायटी?
ਪਿਆਜ਼ ਬਾਈ ਜੀ ਅੱਠ ਕਨਾਲਾਂ ਲਾ ਰਹੇ ਆ ਕਿੱਲਾ ਥਾਂ ਦਾ। ਹਾਂਜੀ, ਉਹ ਬਾਈ ਅਮਰਿੰਦਰ ਨੂੰ ਪਤਾ, ਇਹਨਾਂ ਤੋਂ ਯਾਤਰੀ ਤੋਂ ਲੈ ਕੇ ਆਉਣਾ ਸੀਡ, ਇੰਦੌਰ ਇੰਦੌਰ ਤੋਂ ਸੀਡ ਆਇਆ
ਯਾਤਰੀ ਤੋਂ ਇਨਫੋਰਮੇਸ਼ਨ, ਸੀਕ੍ਰੇਟ ਸੀਕ੍ਰੇਟ ਇਨਫੋਰਮੇਸ਼ਨ।
ਜੀ
ਤੇ ਉਹ ਦੇਸੀ ਆਪਣਾ ਪੰਜਾਬ ਨਰਵਾ ਕੇ ਉਹ ਕਿਹੜੀ ਵੈਰਾਈਟੀ ਹੁੰਦੀ ਆ, ਆਪਣਾ ਦੇਸੀ ਪਿਆਜ਼ ਲਾ ਰਹੇ।
ਠੀਕ ਹੈ ਬਾਈ, ਧੰਨਵਾਦ ਬਾਈ ਸਾਰਿਆਂ ਦਾ।
ਸ਼ੁਕਰੀਆ ਜੀ, ਮਿਹਰਬਾਨੀ।
ਧੰਨਵਾਦ ਜੀ, thank you.
ਸ਼ੁਕਰੀਆ ਜੀ, ਮਿਹਰਬਾਨੀ।